ਅਗਰ ਦਸ ਹਜ਼ਾਰ ਘੱਟ ਦਿੰਦਾ ਨਹੀਂ ਮੈਂ।
ਕੋਈ ਨਾ, ਲਵੇ ਤਾਂ ਲੱਗ, ਫਿਰ ਰੱਖਾਂਗੇ, ਬਾਹਲੀ ਦੂਰ ਖੜਾ ਮੈਂ।
ਲਵੇ ਦਾ ਫਿਰ ਲਵੇ ਫੇਰ ਲੱਗੂਗਾ ਜੇ ਤੂੰ ਕੋਲ ਲਵੇ ਲੱਗਿਆ ਹੈ।
ਕੀ ਆ?
ਦਸ ਹਜ਼ਾਰ ਗੱਲ ਐਸੀ ਗੱਲ ਲੱਗਿਆ।
ਪੱਠਾ ਹੀ ਦੇਣੇ ਆ।
ਜੇ ਹੁਣ ਮੂੰਹ ਨਹੀਂ ਚੱਲ ਰਿਹਾ ਮੈਂ ਕਰਾਂ?
ਹਾਂ।
ਕੋਈ ਨਾ ਫਿਰ।
ਤਾਂ ਕਹਿੰਦਾ ਹੁਣ ਕੰਮ ਬਣ ਜਾਂਦਾ।
ਕੋਈ ਨਾ।
ਲਫੜਾ ਅੱਜ ਦਾ ਕੰਮ ਹੀ ਬੈਠਾ ਮੈਂ ਗੋਲੀ ਨੂੰ
ਤੂੰ ਵੀ ਮਾਰ।
ਦੇ ਦਿੰਦੇ ਨੇ ਯਾਰ। ਕੋਈ ਸੱਪ ਵੀ ਰੱਖ ਯਾਰ। ਥੋੜੇ ਪੈਸੇ ਲੈਣੇ ਕੋਈ ਕਹਿੰਦੀ ਬਾਈ ਹੁਣ ਆਪਣਾ ਪਾ ਉਹ ਮਾਰ ਦੇ ਜਰੇ ਯਾਰ ਇਹ ਯਾਰ ਉੱਪਰ
ਮਾਰਦੀ ਆ ਫਿਰ ਚੀਜ਼ ਵੀ ਦੇਖ।
ਉਹ ਚੀਜ਼ ਹੁਣ ਪੈਸੇ ਚੀਜ਼ ਤੇ
ਚੀਜ਼ ਦਾ ਚੀਜ਼ ਦਾ ਹੀ ਮੁੱਲ ਲੱਗੂ, ਮੁੱਲ ਵੀ ਲਾ, ਸਹੀ ਮੁੱਲ ਵੀ ਲਾ ਨਾ।
ਉਹ ਮਤਲਬ ਕੀ ਲਾਵਾਂ ਸਹੀ ਯਾਰ। ਇਹਨਾਂ ਨੇ ਪੁੱਛਿਆ ਵੀ ਨਾ ਮੈਨੂੰ ਬਈਆਂ ਨੇ ਯਾਰ।
ਪੂਰੀ ਆ।
ਦੱਸ ਬਰਾ ਦੇਖੋ ਬਾਈ, ਉਹ ਤੁਸੀਂ ਦੱਸਿਆ ਲੈ ਐਵੇਂ ਕਹਿੰਦੇ ਨੇ ਗੱਲ ਤਾਂ ਐਂ ਕਹਿੰਦਾ ਤੂੰ ਬਾਅਦ ਨੂੰ ਬਾਕੀ ਨਹੀਂ। ਹੁਣ ਮੈਂ
ਕੋਈ ਨਾ ਫਿਰ ਵੀਰੇ।
ਕਿੰਨਾ ਕੁ ਫਰਕ ਆ?
ਰੱਖਦਾ ਵਾ ਹਜ਼ਾਰ ਦਾ ਰਹਿ ਗਿਆ ਯਾਰ।
ਫਿਰ ਕੱਢ ਦੇ ਮੇਲ ਦੇ ਕੁੰਡੇ ਹੁਣ ਕਿਤੇ ਸਿਖਰ ਤੇ ਭਾਰਾ ਹੋਇਆ ਪਿਆ।
ਮੁੰਡੇ ਮਾਰਾ ਮੇਰੇ ਤੂੰ ਮਤਲਬ ਕਈ ਮਾਰ ਲਾਣ ਵਾਲਾ ਮੂਹਰੇ ਆ ਜਾਂਦੇ ਫੇਰ। ਓ ਬਾਬਾ ਹੈਂ ਉਹਦੇ ਆ ਯਾਰ ਕਰਾ ਯਾਰ ਜਿਹਨਾਂ ਨਾਲ ਆਠ ਗਾਣਾ ਕੋਈ ਗੋਲੀ ਬੱਕਰੀ ਯਾਰ।
ਅੱਧ ਵਿਚਾਲਾ ਜਾ ਕਰਾ ਦੇ ਚਾਚਾ।
ਅੱਤੇ ਪਤਾ ਕਰਦਾ ਯਾਰ ਇਹ ਨੌ ਨੌ ਹਜ਼ਾਰ ਗਿਆ ਯਾਰ।
ਬੋਲ ਬਾਈ।
ਹੋਰ ਦਾ ਗਿਰਦਾ ਭਾਈ ਮੁੰਡੇ ਨੂੰ ਇਹ
ਕੀ ਪਤਾ ਮੁੰਡੇ ਦਾ ਕੁੜੀਆਂ ਦੇ ਜੱਟ ਜੱਟੇ ਤੋਂ ਜਾਣੀ ਹੈ ਹਨਾ।
ਦੱਸ ਯਾਰ, ਸਹੀ ਗੱਲ ਦੱਸ ਯਾਰ।
ਸਾਰੇ ਪਾਸੇ।
ਵੈਸੇ ਵਧੀਆ ਲੱਗਦੇ ਜੀ।
ਜਾਂ ਜਿਵੇਂ ਮੈਨੂੰ ਬਾਈ ਨੇ ਕਿਹਾ ਸੀਗਾ ਉਹਨੇ ਆਪਾਂ ਲਾਤੇ ਯਾਰ।
ਆਹੋ ਠੀਕ।
ਹੁਣ ਬੱਲੇ ਦਾ ਨਹੀਂ ਸਕਦਾ ਮੈਂ ਪਾਮਾ ਬੇਇੱਜ਼ਤੀ ਕਰਾਉਣੀ ਲੈ ਚੱਲੀ ਜਾਂਦਾ ਯਾਰ।
ਨਾ ਪੁੱਤ।
ਮਾੜਾ ਜਿਹਾ ਬੋਲ ਗਿਆ ਯਾਰ, ਐ ਮੂੰਹ 'ਚ ਕੋਈ ਗੁੰਡ ਗੁੰਡ ਕਰੀ ਜਾਂਦਾ, ਸੌਦਾ ਕਰਦਾ ਬੱਕਰੀ ਦਾ।
ਨਾ, ਮੈਂ ਨਹੀਂ ਗੰਨ ਗੰਨ ਕਰਦਾ ਜੀ।
ਨਹੀਂ ਮੈਂ ਪੱਲੋਂ ਪਾ ਦੇਣਾ ਹੈ।
ਸਹੀ ਮੁੱਲ ਲਾ।
ਗਾਹਕ ਉਹ ਮੈਂ ਲੈਂਦਾ ਨਹੀਂ, ਫਿਰ ਬੇਇੱਜ਼ਤੀ ਦਾ ਕੰਮ ਹੋ ਜੂ।
ਕੀ ਫਾਇਦਾ?
ਹਾਂ ਨਾ, ਫਿਰ ਗਲਤ ਹੋ ਜਾਣਾ ਕੰਮ।
ਉਹ ਕਿੰਨੇ ਦਾ? ਸੱਤ ਹਜ਼ਾਰ ਕਹਿੰਦਾ।
ਹਾਂ, ਸਹੀ ਗੱਲ ਆ।
ਸੱਤ ਕਹਤਾ।
ਚੱਲ ਦੇਖ ਲਾ।
ਉਹ ਬੱਕਰੀਆਂ ਸੱਤ ਹਜ਼ਾਰ ਦਾ ਬੱਕਰੀ ਆਂਦੀ ਹੈ।
ਉਹੀ ਨਾ ਫਿਰ, ਬੱਕਰੀ ਆਪਦੀ ਜਗ੍ਹਾ, ਆਪਦੀ ਜਗ੍ਹਾ।
ਕੀ ਕਰੀਏ ਹੁਣ ਯਾਰ?
ਲੈਬ ਚੱਲਦਾ ਤੇ ਗੱਲ ਚਲਾਓ ਸਿੱਧੀ।
ਹਾਂ,
ਹੋਰ ਹੁਣ ਯਾਰ ਸਾਨੂੰ ਵੀ ਮਾੜਾ ਸਵਾਦ ਆਵੇ,
ਲੈਬ ਚੱਲਦਾ ਉਹਦੀ। ਆਹੋ, ਗੱਲ ਪੱਕੀ ਆ।
ਜਵਾਬ ਹੁਣ ਕਰੀਏ ਕੀ ਹੈ?
ਸਵਾਦ ਦੇ ਮਾਰੇ ਤਾਂ ਫਿਰਦੇ ਆ।
ਇਹੀ ਤਾਂ ਕਰਦਾ।
ਝਪਟਾਂ ਜਿਹੀਆਂ ਲਾਓ, ਝਪਟਾਂ ਜਿਹੀਆਂ
ਹਾਂ,
ਚਬਾੜਾ ਹੁਣ ਇਹਨੂੰ ਲਾਤਾ ਬਾਈ, ਸੱਤ ਲਾਤਾ ਥੋੜਾ ਯਾਰ।
ਝਪਟਾਂ ਲੱਗਣਗੀਆਂ। ਆ ਤੂੰ ਪੱਗ ਜੀ ਬੰਨੀ ਬੜੀ ਕਰੇ ਹੋਇਆ ਤੇਰੇ ਅੱਜ।
ਸਹੀ ਰੇਟ ਲਾ ਚਾਚਾ, ਤੂੰ ਵੀ ਹੁਣ।
ਨਾ ਨਹੀਂ ਮੇਰੇ ਕੋਲ ਅੱਜ।
ਅੱਗੇ ਯਾਰ ਮੈਂ
ਚਾਚਾ ਵੀ ਠੰਡਾ ਚੱਲਦਾ।
ਤਾਂ ਹੀ ਤਾਂ।
ਹਾਂ, ਜਮਾ ਠੰਡਾ ਚੱਲ।
ਠੰਡਾ ਬਾਈ ਹਰ ਇੱਕ ਮਿੰਟ ਮੈਂ ਕੀ ਜੇਬ ਚੋਂ ਕੱਢਣਾ ਪੈਸੇ?
ਉਹ ਤਾਂ ਤੇਰਾ
ਇਹਦਾ ਕਹਿੰਦਾ ਦਿੰਦਾ ਨਹੀਂ ਅਸੀਂ ਵਾਧੇ ਨਹੀਂ।
ਬਸ ਉਹ ਤਾਂ ਕੋਈ ਨਾ, ਉਹਨਾਂ ਦੀ ਮਰਜ਼ੀ।
ਫਿਰ ਮੈਂ ਤਾਂ ਵਿਚਾਰੇ ਮੈਂ ਕਰਾਂ।
ਹਾਂ
ਬਾਰਾਂ ਮੰਗਿਆ ਸੀ
ਬਾਰਾਂ ਮੰਗਿਆ, ਪਚਾਸੀ ਤੇ ਗੱਲ ਹੋ ਗਈ, ਸੱਤ ਹਜ਼ਾਰ ਦਿੰਦੇ ਆ।
ਸੱਤ ਪਚਾਸੀ ਤੇ ਕਿਉਂ ਚਾਚੂ ਹੋ ਗਈ ਐਵੇਂ ਦਸ ਮੰਗਿਆ ਮੈਂ, ਲਾਸਟ ਇਹਨਾਂ ਹੀ ਸੱਤ ਲਾਇਆ।
ਅਹ ਕਿੰਨੇ ਹੋ ਗਏ? ਇਹਨਾਂ ਨੇ ਤੋਂ ਕਿੰਨੇ ਕਹਤਾ ਲਾਸਟ?
ਕੋਈ ਨਾ ਕਰਨ ਦੇ ਸਹੀ ਮੁੱਲ ਲਾ।
ਚੱਲ ਕੋਈ ਨੀ ਯਾਰ, ਤੂੰ ਯਾਰ ਕਿੰਨੇ ਮਰਜ਼ੀ ਮੰਗੀ ਚੱਲ ਯਾਰ, ਤੇਰੇ ਮੰਗਣ ਦਾ ਨਾ ਤੈਨੂੰ ਪੈਸੇ ਮਿਲਣ ਯਾਰ, ਨਾ ਇਹ- ਨਾ ਇਹਨੂੰ ਛੱਤ ਦੀ ਬੈਠ ਮੇਰੇ ਯਾਰ, ਨਾ ਤੇਰੀ ਬੈਠ ਦੱਸਦੀ ਲੱਗੇ ਯਾਰ।
ਆਹੋ ਤਾਂ ਚੱਲ ਉਹ ਤਾਂ ਚੀਜ਼ ਆ, ਮਾਲ ਮੁੱਲ
ਉਹਦਾ ਮਾਲ ਮੁੱਲ ਹੀ ਲੱਗੂਗਾ।
ਹਾਂ ਕਿਉਂ ਬਈ ਮਾੜਾ ਝੂੜਾ ਕਮਾਲ ਕੇ ਹੋ ਦੇਖ ਲੈਣਾ ਯਾਰ,
ਫਿਰ ਮਾਲ ਮੁੱਲ ਲਾ ਦੇ ਬਸ।
ਟੈਪੂ ਹੱਥ ਸਾਡੇ ਬਾਈ, ਮੜਾ ਟੈਪੂ ਹੱਥ ਸਾਡਾ ਸੌਦਾ ਕਰ।
ਝੂੜੇ ਮਾਰ ਦੀ ਐਵੇਂ ਝੂੜੇ ਕਮਾਲ ਕੇ ਹੋ ਦੇਖ ਲੈਣਾ। ਖੜ ਜਾ
ਕੋਈ ਨਾ
ਉਹ ਤਾਂ ਬੰਦ ਖੜਾ
ਖੜ ਜਾ,
ਰਾਇ ਕਰ ਲਾ ਚਾਚਾ, ਕੋਈ ਨਾ ਰਾਇ ਕਰ ਲਾ।
ਐ ਕਰ ਲੋ, ਕੋਈ ਨਾ ਕਹਾ ਉਧਰ ਲੈ ਕਰ।
ਰੈ ਰੂ ਮਸ਼ੀਨ ਕਿਸੇ ਨਾਲ ਕਰਦੇ ਹੁੰਦੇ, ਰੈ ਕਾਨੂੰ ਕੁਮਰਾ ਮੇਰੇ ਲੈ ਇਹ ਨਮੇੜ ਦੇ ਫਿਰ ਝੂੜੇ ਜੀ।
ਤਾਂ ਮੈਂ ਤਾਂ ਸਹੀ ਲਾਇਆ ਸੀ ਤਾਂ ਹਜ਼ਾਰ ਹਜ਼ਾਰ ਕੋਲ ਲਾਤਾ।
ਲੈ
ਟੈਪੂ ਵੀ ਝੂਟੇ ਮਾਰੀ ਜਾਂਦਾ। ਟੈਪੂ ਦਾ ਚੱਲ ਲੈ ਜਾ, ਟੈਪੂ ਦਾ ਕਿਹੜਾ ਰੱਖਣਾ।
ਕੀ ਕਰੀ ਹੁਣ ਯਾਰ, ਉਹ ਦੱਸ ਫਿਰ ਯਾਰ ਗੱਲ ਯਾਰ ਲਿਖਾਈਏ ਕਰ ਦੂੰ ਹੈਂ,
ਕੀ ਫਾਇਦਾ ਨਹੀਂ ਸਹੀ ਮੁੱਲ
ਨਹੀਂ ਦੇ ਬੰਦੇ ਆਈ ਨਹੀਂ।
ਸਾਢੇ ਸੱਤ ਦੀ ਨਹੀਂ ਯਾਰ, ਆ ਫੜ ਸਾਢੇ ਸੱਤ ਦੀ ਖਾਈ ਯਾਰ, ਜੇ ਨਾਲ ਲੜੀ ਬਾਣੀ ਯਾਰ ਇਹ ਫੜ ਦੇ ਦੇ।
ਲੈਣੀ ਹੈ ਲਾਸਟ ਨੌ ਦੀ ਲੈ ਜਾ ਲਾਸਟ ਕਰ ਕਹਿ ਤਾਂ ਇੱਕ ਲਾਸਟ
ਨਾ ਨਾ ਅੱਠ ਉੱਠ ਦੀ, ਅੱਠ ਦੀ ਅੱਠ ਦੀ ਨਹੀਂ, ਸਾਢੇ ਸੱਤ ਦੀ ਪੱਠ ਦੇਣੀ ਐ ਫੇਰ ਫੜਾ ਯਾਰ, ਨਹੀਂ ਫਿਰ ਆਦਾ ਵੀ ਬੰਨ
ਆਹ ਤਾਂ ਬੰਨੀ ਗੜੀ ਹੈ
ਆ ਹੁਣ ਤਾਂ ਫਿਰ ਕੋਈ ਹੋਰ ਨਾ ਬਾਹਰ।
ਫੇਰ ਯਾਰ। ਹੁਣ ਨੇ ਮੇਰਾ ਬੋਲ- ਇਹਨੂੰ ਮਾਰੀ ਮਾਰ ਦਿੱਤਾ ਯਾਰ, ਇਹ ਮੇਰਾ ਬੋਲਦਾ ਤਾਂ ਨਹੀਂ ਹੈਗਾ ਯਾਰ, ਗਰੀਬ ਬੰਦਾ ਯਾਰ ਇਹ।
ਤਾਂ ਪੱਠ ਵੱਲ ਦੇਖ
ਉਹ ਪੱਠ ਦੇ ਨਹੀਂ ਸਾਢੇ ਸੱਤ ਲੱਗ ਗਿਆ, ਮੈਂ ਬੱਕਰੇ ਆਂਦੀ ਐ
ਅੱਖ ਚੱਕ ਪਾ ਕੇ ਨਾਲੇ ਗੱਲ ਕਰਦਾ ਹੈ, ਹਲੇ ਤਾਂ ਨੀਵੀਂ ਛਿੜਦਾ ਉਹਦੇ ਵਾਂਗੂ ਬੱਕਰੀ ਵਾਂਗੂ।
ਇਹ ਇਹਦੀ ਮਰਜ਼ੀ ਯਾਰ। ਹੈਂ
ਪਾਣੀ ਵੀ ਠੰਡਾ ਪਿਆ ਜੇ।
ਹਾਂ ਕਿਉਂ ਟਾਈਮ ਹੁੰਦਾ ਇਹ ਇਹ ਚੱਲ ਹੁਣ ਗਾਹਕ ਆ ਗਿਆ ਯਾਰ ਮੌਕੇ ਨਾਲ,
ਪਹਿਲਾਂ ਮੇਮਣੀ ਵੱਲ ਦੇਖ ਜਾ ਤਾਂ ਫੇਰ
ਉਹ ਬੰਦੇ ਜੋ ਮੈਂ ਨਾਲ ਦੇਖਿਆ, ਮੈਂ ਮੈਨੂੰ ਦਿਖੀ ਜਾਂਦੀ ਐ।
ਫੇਰ ਦੱਸ ਤੈਨੂੰ ਇਹ ਸਾਢੇ ਸੱਤ ਦੀ ਲੱਗਦੀ ਹੈ।
ਹਾਂ ਇੰਨੇ ਦੀ ਆ ਬਾਈ, ਚੱਲ ਤੂੰ ਜੇ ਕਿੰਨੇ ਮਰਜ਼ੀ ਮੰਗੀ ਚੱਲ ਕਿਉਂ ਵੀ ਕਸਾਈ ਦਾ ਲੋਕਾਂ ਨੂੰ ਛੇ ਹਜ਼ਾਰ ਦੀ ਤੇ ਰੱਖਣਾ ਕਰਕੇ
ਚੱਲ ਕਸਾਈ ਨੂੰ ਆਪਾਂ ਕਿਹੜਾ ਦੇਈ ਖੜੇ ਆ ਕਸਾਈ ਨੂੰ।
ਉਹ ਚੱਲ ਵਿਚਾਰਾ ਪਾਲ ਨੂੰ ਪੰਨੀ ਐ
ਉਹ ਤਾਂ ਪਾਲ
ਦਈਏ ਪੈਸੇ ਚੱਲ ਹੁਣ ਥੋੜੇ ਨੇ ਬਾਈ, ਜਾਂ ਸਾਰੇ ਜਾਣੇ ਕਹੋ ਵੀ ਥੋੜੇ ਨੇ
ਹੋਰ ਪੈਸੇ ਥੋੜੇ ਘਣੇ
ਹੋਰ ਕਰ ਲੋ, ਹੋਰ ਮਾੜਾ ਮੋਟਾ।
ਹੋਰ ਹੁਣ
ਥੋੜਾ ਮੋਟਾ
ਕਿੰਨੇ ਕਰਦੇ ਤੂੰ ਦਾ ਡਰਾਈਵਰ ਨੇ ਨਾਲ ਦਾ ਵੱਖ ਕਰਾਵੇਂ ਯਾਰ,
ਮੈਂ ਤਾਂ ਕਿਤੇ ਲਿਖੇ
ਨਹੀਂ
ਇਹਦਾ ਵਿਚਾਰੇ ਬੋਲੇ ਵੀ ਨਹੀਂ
ਮਾਲ ਮੁੱਲ ਤਾਂ ਫਿਰ ਲਾਵੇ ਨਾ, ਮਾਲ ਮੁੱਲ ਵੀ ਨਹੀਂ ਤੂੰ ਵੀ ਜਾਣਾ
ਨਹੀਂ ਯਾਰ, ਪੈਸੇ ਨਹੀਂ ਕੱਟ ਲੈ ਹੈਗੇ, ਤੈਨੂੰ ਗੱਲ
ਨਹੀਂ ਬੈ
ਯਾਰ, ਪੈਸੇ ਦਾ ਪੂਰੇ ਫੁੱਲ ਨੇ ਯਾਰ।
ਮੰਨ ਲਈ। ਏਰੀਆ ਬੈਠਾ ਤੇ
ਠੀਕ ਆ
ਆ ਦੇਖੀ ਵੀ ਨਹੀਂ
ਦੇਖ ਲਾ ਹੁਣ
ਦੇਖ ਲੈ, ਦੇਖ ਕੋਈ ਨਾ ਚੈੱਕ ਕਰ ਪੱਠ ਸਾਰੇ ਪਾਸੋਂ ਓਕੇ ਆ,
ਦੇਖ ਲਓ, ਦੇਖਣ ਨੂੰ ਕਿਹੜਾ ਕੀ ਛੜ ਮਾਰਦੀ ਆ।
ਹੁਣ ਦੇਖ ਲਓ ਦੁਬਾਰੇ।
ਚੈੱਕ ਕਰ ਥਣਾ ਵੱਲੋਂ ਥੱਲੋਂ ਥੱਲੋਂ ਚੈੱਕ ਕਰ ਜਿੱਥੋਂ
ਇਹਦਾ ਫੜੋ ਬੂਥਾ ਤਾਂ ਹੁਣ ਦੱਸ ਦੂ।
ਫੇਰ ਹੀ ਹੈ
ਮਰਜੀ ਥਾਨ
ਹੜ ਚੱਕਰੀ ਮਾੜੇ ਇੱਥੇ।
ਠੀਕ ਆ।
ਚੈੱਕ ਕਰ, ਕੁਛ ਕਰ ਵੀਰੇ।
ਆਂਦਾ ਹੈ ਹੀ ਨਹੀਂ। ਕਿਉਂ ਬਾਈ, ਥੋੜਾ ਲੰਬਾ ਤੂੰ ਕੋ ਹੋਰ ਆ ਕੋਈ?
ਨਾ ਮਹੀ ਆ।
ਤੇਰੀ ਪੁੱਗਦੀ ਐ ਗੱਲ ਠੀਕ ਨਹੀਂ, ਰਾਇ ਰੂ ਨਹੀਂ ਕਰਨੀ ਹੈਗੀ ਯਾਰ।
ਹਾਂ।
ਜੋ ਰਾਇ ਜੋ ਵਗ ਜੇ ਉਹ ਸਾਕ ਨਾ ਹੋਵੇ ਯਾਰ।
ਆ ਫੇਰ ਹੁਣ ਤਾਂ ਸੌਦਾ ਹੀ ਹੋਊਗਾ। ਹੁਣ ਤਾਂ ਇਹੀ
ਨਹੀਂ, ਜੇ ਮੁੰਡਾ ਦੇਖ ਕੇ ਪਰਾਂ ਬਾਫੇ ਵੀ ਤੇ ਵਗ ਜਾਣਾ। ਇਹਦਾ ਯਾਰ ਮੁੰਡਾ ਮੈਨੂੰ ਐ ਲੱਗਦਾ ਵੀ ਇਹ ਨਸ਼ਾ ਜਿਹਾ ਕਰਦਾ ਹੁੰਦਾ ਐ, ਐ ਹੀ ਕਰੀ ਜਾਂਦੇ ਨੇ।
ਰਾਇ ਤਾਂ
ਨਹੀਂ, ਰਾਇ ਨੂੰ ਕੀ ਯਾਰ?
ਰਾਇ ਮੈਂ ਛੇ ਲਾਇਆ ਸੀ ਯਾਰ, ਇਹ ਸਾਢੇ ਸੱਤ ਵੀ ਆਵੇ ਕੋਲ ਲਾ।
ਕਰ ਲਾ ਰਿਹਾ ਕੋਈ ਨਾ।
ਉਹ ਯਾਰ ਨਾ ਆਉਂਦਾ ਯਾਰ ਬਈ, ਹੁਣ ਮੈਂ ਮੈਂ ਪੈਦਾ ਲਾਉਣ ਨੂੰ ਮੈਂ ਕਰਾਂ ਕੀ ਯਾਰ?
ਇਹ ਆਪਾਂ ਉਹ
ਯਾਰ ਜਵਾਬ ਵੀ ਆਉਂਦਾ ਇਹ ਦਸ ਕਾਇਮ ਹੋ ਜਾ ਓਏ, ਹੋ ਜਾ ਕਾਇਮ।
ਐਵੇਂ ਦੱਸ
ਆ ਫੜ ਬੇਇੱਜ਼ਤੀ ਤੇਰੀ ਪੱਠ ਓਏ, ਹਜ਼ਾਰ ਦੀ ਬੇਇੱਜ਼ਤੀ ਚੱਕ ਭੈਣ ਦੀ ਫੁੱਦੀ ਆ ਤੂੰ।
ਇੱਥੇ ਲਾ ਇਹਦੀ ਹੱਕੇ ਤਾਂ ਫਿਰ
ਹਾਂ
ਚੱਕ ਚੱਕ ਐ
ਖੜੂ ਬੋਲਾ ਹੋ ਗਿਆ।
ਨਹੀਂ
ਭੈਣ ਦੀ ਫੁੱਦੀ ਖਾਈ ਕਰੀ ਪੈ ਗਏ ਹਾਲ ਖਾਈਦਾ ਭੈਣ ਦਾ ਜਰਾ ਮੇਰਾ ਪੈਰ
ਉਹ ਛੋਟੀ ਭੈਣ ਨੇ ਮਰਵਾ ਤਾ ਸੀ ਜਵਾਕ।
ਨਾ
ਤੋੜਦਾ ਤੇ
ਚੱਲ ਠੀਕ ਹੈ।
ਇੱਕ ਤਾਂ ਹੋਰ ਮਾਰ ਬੋਲਾ ਹੋ ਜੂ।
ਆ ਬਣਿਆਗਾ ਹੁਣ ਸਾਲਾ ਬਣਾ ਲਿਖਾਈ ਦਾ।
ਹਾਂ ਹਾਂ, ਹੁਣ ਸਵਾਦ ਆਇਆ ਭਾਈ, ਇੱਥੇ ਬਣੀ ਆ ਗੱਲ ਇਹ।
ਹਾਂ, ਇੱਥੇ ਬਣੀ ਨਾ ਗੱਲ ਆ ਕੇ ਹੁਣ ਨੀਵੀਂ ਚੱਕ ਲਈ ਨਾਲੇ।
ਹਾਂ,
ਮੈਂ ਉਂਗਲ ਟੁੱਟ ਗਈ ਸੀ।
ਹੁਣ ਦੋਸਤੋ
ਲਾਈਵ ਵਾਲੇ ਦਾ ਵੀ ਨਹੀਂ ਸਵਾਦ ਆਇਆ, ਉਹਨੂੰ ਵੀ ਸਵਾਦ ਹੋਣਾ ਆ।
ਨਹੀਂ ਜਿਹੜਾ ਬਾ ਠੀਕ ਹੈ।
ਕੀ ਇਹਦਾ ਖਿੱਚ ਲਊ, ਉਂਗਲਾਂ ਖਿੱਚ ਦੇ।
ਉਂਗਲਾਂ ਤਾਂ ਕੱਚੀਆਂ ਜਾਂਦੀਆਂ ਲਿਖਾਈ।
ਇਹ ਤਾਂ ਉਂਗਲਾਂ ਤੋੜਤੀਆਂ। ਚੱਲ ਕੋਈ ਨਾ, ਹੁਣ ਤਾਂ
ਲੈ ਫੜਾਓ ਜੀ ਪੈਸੇ ਫੜਾਓ।
ਤੇ ਕਹੀ ਬਸ ਇਹ ਲਾ।
ਲਿਓ, ਥੋੜੀ ਹੋ ਗਈ ਹੁਣ ਇਹ।
ਰਾਜੂ ਰਾਜੂ ਨੂੰ ਫੜਾ ਦੇ।
ਨਹੀਂ ਨਹੀਂ, ਐ ਨਹੀਂ ਗੱਲ ਹੈਗੀ ਬਈ।
ਸਾਈ ਫੜਾ ਦੇ।
ਨਾ ਨਾ, ਐ ਨਹੀਂ, ਰਾਜੂ ਨੇ ਨੌ ਹਜ਼ਾਰ ਭਰਿਆ।
ਕਿੰਨੇ ਦੀਆਂ ਕਰਤੀਆਂ ਪੂਰੀਆਂ?
ਰਾਜੂ ਨੂੰ ਨੌ ਹਜ਼ਾਰ ਪੈ ਗਿਆ ਸੀ, ਰਾਜੂ ਨੂੰ ਨੌ ਹਜ਼ਾਰ ਪੈ ਗਿਆ ਸੀ। ਅੱਛਾ ਜੀ।
ਆਹੋ, ਐ ਦਾ ਕੱਚਾ ਨਹੀਂ ਹੈਗਾ।
ਆਹੋ, ਬੱਕਰੀ ਫੜਾਤੀ ਉਹਨੂੰ ਸੌਦਾ ਕਰਾ ਕੇ, ਉਹ ਲੈ ਕੇ ਡਾਂਤਰ ਹੋਏ। ਨਾ ਤਾਂ ਰਾਜੂ ਉਹਨਾਂ ਨੂੰ ਜਾਣਦਾ,
ਕਿੰਨੇ
ਬੰਦ ਕਰ ਦੇ।
ਨਾ ਉਹ ਰਾਜੂ ਨੂੰ ਜਾਣਦੇ
ਕਿੰਨੇ ਦੀਆਂ ਕਰਤੇ ਹੁਣ?
ਨੌ ਹਜ਼ਾਰ ਚ ਨਾ, ਅੱਠ ਹਜ਼ਾਰ ਚ
ਆ। ਰਾਜੂ ਐ ਨੌ ਹਜ਼ਾਰ ਪੈ ਗਿਆ
ਅੱਠ ਦੀ।
ਆ ਬੰਦ ਕਰੀ।
ਸੀ ਰਾਜੂ।